ਮਤਲਬ ਨਹੀਂ ਹੈ। ਅਸੀਂ ਤਾਂ ਕੇਵਲ ਸਿਧਾਂਤ ਦੀ ਗੱਲ ਕਰ ਰਹੇ ਹਾਂ ਕਿ ਅਕਾਲ ਤਖਤ ਸਾਹਿਬ ਨੂੰ ਜੋ ਸਮਰਪਿਤ ਹੈ, ਉਹ ਅਕਾਲੀ ਦਲ ਦੀ ਸਿਰਜਣਾ ਹੀ ਅਕਾਲ ਤਖਤ ਸਾਹਿਬ ਦੇ ਸਥਾਨ ਤੇ ਹੋਈ ਸੀ। ਔਰ ਜਿਹੜਾ ਅਕਾਲ ਤਖਤ ਨੂੰ ਸਮਰਪਿਤ ਨਹੀਂ ਹੈ, ਤਾਂ ਫਿਰ ਉਹ ਆਪਣਾ ਕਿਤੇ ਹੋਰ ਜਾਵੇ। ਉਹਨੂੰ ਇਹਨਾਂ ਸੰਸਥਾਵਾਂ ਵਿੱਚ ਆਉਣ ਦੀ ਜ਼ਰੂਰਤ ਨਹੀਂ ਜਿਹੜੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਅਧੀਨ ਚੱਲਦੀ ਹੈ। ਉਸ ਫੈਸਲੇ ਦੇ ਅਧੀਨ ਅਸੀਂ ਅੱਜ ਚਾਰ ਮੈਂਬਰ ਪ੍ਰਧਾਨ ਸਾਹਿਬ ਨੂੰ ਇਸ ਗੱਲ ਦੇ ਰੂਬਰੂ ਕਰਨ ਆਏ ਹਾਂ।
ਜਿਹੜੀ ਸੱਤ ਮੈਂਬਰੀ ਕਮੇਟੀ ਤੋਂ ਬਾਦਲ ਧੜਾ ਭਗੌੜਾ ਹੋਇਆ, ਸਾਡਾ ਚੋਣ ਨਿਸ਼ਾਨ ਖੁੱਸ ਜਾਣਾ ਜੇ ਅਸੀਂ ਸੱਤ ਮੈਂਬਰੀ ਕਮੇਟੀ ਤੋਂ ਭਰਤੀ ਕਰਾਈ ਤੇ। ਧਾਰਮਿਕ ਸਥਾਨ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇੱਕ ਪ੍ਰਧਾਨ ਦੀ ਚੋਣ ਕਰਨਗੇ, ਫਿਰ ਵੀ ਤਾਂ ਤੱਕੜੀ ਚੋਣ ਨਿਸ਼ਾਨ ਨੂੰ ਖਤਰਾ ਨਾ। ਸੋ ਅਸੀਂ ਆਂਹਦੇ ਉਹਨਾਂ ਨੂੰ ਕੋਈ ਖਤਰੇ 'ਚ ਨਾ ਕਿਤੇ ਪੈ ਜਾਣ, ਉਸ ਖਤਰੇ ਤੋਂ ਅਸੀਂ ਉਹਨਾਂ ਨੂੰ ਸੁਚੇਤ ਕਰਨ ਆਏ ਆ ਵੀ ਤੁਹਾਡਾ ਚੋਣ ਨਿਸ਼ਾਨ ਜਿਹੜਾ ਹੈ ਉਹ ਬਚਣਾ ਨਹੀਂਗਾ, ਤੁਸੀਂ ਜਾ ਕੇ ਬਾਹਰ ਕਰ ਲਓ। ਸੋ ਅਸੀਂ ਇਹ ਕਰਕੇ ਆ ਚਿੱਠੀ ਜਿਹੜੀ ਦੇ ਕੇ ਆਏ ਆ ਗਾਉਂ ਉਹਨਾਂ ਨੂੰ ਵੀ ਤੁਸੀਂ ਇੱਥੇ ਨਾ ਕਰੋ ਔਰ ਤੁਸੀਂ ਜਾ ਕੇ ਉੱਥੇ ਕਰੋ ਆਪਦਾ ਜਨਰਲ ਇਜਲਾਸ, ਜਿੱਥੇ ਚੋਣ ਨਿਸ਼ਾਨ ਨੂੰ ਖਤਰਾ ਨਾ ਹੋਵੇ ਔਰ ਅਕਾਲ ਤਖਤ ਦੀ।
ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਧੜੇ ਨੇ ਇਹ ਐਲਾਨ ਕੀਤਾ ਹੈ ਕਿ 12 ਅਪ੍ਰੈਲ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਉਹਨਾਂ ਨੇ ਭਰਤੀ ਕੀਤੀ ਹੈ, ਉਹਦਾ ਜਨਰਲ ਇਜਲਾਸ ਤੇਜਾ ਸਿੰਘ ਸਮੁੰਦਰੀ ਹਾਲ ਸੱਦਿਆ ਜਾਏਗਾ। ਜਿਹੜਾ ਅਕਾਲੀ ਦਲ ਇਹ ਕਹਿੰਦਾ ਹੈ ਕਿ ਉਹਨਾਂ ਦੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਦੇ ਨਾਲ ਉਹਨਾਂ ਦੀ ਪਾਰਟੀ ਦੀ ਮਾਨਤਾ ਰੱਦ ਹੁੰਦੀ ਹੈ, ਤਾਂ ਉਹਨਾਂ ਨੂੰ ਕੋਈ ਹੱਕ ਨਹੀਂ ਇਸ ਧਾਰਮਿਕ ਸਥਾਨ ਤੇ ਆ ਕੇ, ਇਸ ਪੰਥਕ ਸਟੇਜ ਦੇ ਉੱਪਰ ਆ ਕੇ ਆਪਣਾ ਇਜਲਾਸ ਕਰਨ। ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹ ਬੇਨਤੀ ਕਰਨ ਆਏ ਹਾਂ ਕਿ ਜਿਹੜਾ ਅਕਾਲੀ ਦਲ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੈ, ਅਕਾਲ ਤਖਤ ਸਾਹਿਬ ਦਾ ਬਾਗੀ ਹੈ, ਉਹਨੂੰ ਪੰਥਕ ਸੰਸਥਾਵਾਂ ਤੇ ਕੋਈ ਸਥਾਨ ਨਹੀਂ ਮਿਲਣਾ ਚਾਹੀਦਾ। ਕਿਸੇ ਵੀ ਪੰਥਕ ਪਲੇਟਫਾਰਮ ਦੇ ਉੱਪਰ ਉਹਨਾਂ ਨੂੰ ਆਪਣਾ ਇਕੱਠ ਨਹੀਂ ਕਰਨ ਦੇਣਾ ਚਾਹੀਦਾ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਹੈ, ਉਹ ਆਪਣਾ ਕਾਰਜ ਕਰ ਰਹੀ ਹੈ ਔਰ ਪੰਥ ਨੂੰ ਉਹੀ ਕਮੇਟੀ ਸਮਰਪਿਤ ਹੈ। ਜੋ ਲੋਕ ਉਸ ਦੇ ਅਧੀਨ ਭਰਤੀ ਕਰਕੇ ਅਕਾਲੀ ਦਲ ਦੀ ਸਿਰਜਣਾ ਕਰ ਰਹੇ ਨੇ, ਉਹੀ ਪੰਥ ਪ੍ਰਵਾਨਿਤ ਹੋਵੇਗੀ।
ਲੇਕਿਨ ਬੀਬੀ ਜੀ, ਉਹਨਾਂ ਦਾ ਕਹਿਣਾ ਕਿ 27 ਲੱਖ ਲੋਕਾਂ ਨੇ ਜਿਹੜਾ ਆ ਉਹ ਸਾਡੇ ਜਿਹੜੇ ਮੈਂਬਰ ਬਣੇ ਨੇ, ਉਹਨਾਂ ਵੱਲੋਂ ਜੋ ਵੀ ਫੈਸਲਾ ਹੈਗਾ ਉਹ ਕੀਤਾ ਜਾਏਗਾ। ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਤੋਂ ਪ੍ਰਧਾਨ ਬਣਾਉਣ ਦੀ ਤਿਆਰੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ ਇਸ ਨੂੰ ਲੈ ਕੇ?
ਜੋ ਮਰਜ਼ੀ ਉਹ ਕਰਨ, ਸਾਨੂੰ ਉਸ ਦੇ ਨਾਲ ਕੋਈ ਮਤਲਬ ਨਹੀਂ ਹੈ। ਅਸੀਂ ਤਾਂ ਕੇਵਲ ਸਿਧਾਂਤ ਦੀ ਗੱਲ ਕਰ ਰਹੇ ਹਾਂ ਕਿ ਅਕਾਲ ਤਖਤ ਸਾਹਿਬ ਨੂੰ ਜੋ ਸਮਰਪਿਤ ਹੈ, ਉਹ ਅਕਾਲੀ ਦਲ ਦੀ ਸਿਰਜਣਾ ਹੀ ਅਕਾਲ ਤਖਤ ਸਾਹਿਬ ਦੇ ਸਥਾਨ ਤੇ ਹੋਈ ਸੀ ਔਰ ਜਿਹੜਾ ਅਕਾਲ ਤਖਤ ਨੂੰ ਸਮਰਪਿਤ ਨਹੀਂ ਹੈ ਤਾਂ ਫਿਰ ਉਹ ਆਪਣਾ ਕਿਤੇ ਹੋਰ ਜਾਵੇ। ਉਹਨੂੰ ਇਹਨਾਂ ਸੰਸਥਾਵਾਂ ਵਿੱਚ ਆਉਣ ਦੀ ਜ਼ਰੂਰਤ ਨਹੀਂ ਜਿਹੜੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਅਧੀਨ ਚੱਲਦੀਆਂ ਹਨ। ਉਹ ਆਜ਼ਾਦ ਹਨ, ਜਾ ਕੇ ਜਿੱਥੇ ਮਰਜ਼ੀ ਜੋ ਮਰਜ਼ੀ ਕਰਨ।
ਤੁਸੀਂ ਗੱਲਬਾਤ ਕੀਤੀ, ਉਹਨਾਂ ਨੇ ਕੁਝ ਦਿੱਤਾ ਹੀ ਆਸ਼ਵਾਸਨ, ਹੋਏਗੀ ਮੀਟਿੰਗ ਕਿ ਨਹੀਂ ਹੋਏਗੀ? ਜੇਕਰ ਹੋਏਗੀ ਤਾਂ ਫਿਰ ਕਿਸ ਤਰ੍ਹਾਂ ਵਿਰੋਧ ਕੀਤਾ ਜਾਏਗਾ, ਕੀ ਕੀਤਾ ਜਾਏਗਾ ਜੀ?
ਅਸੀਂ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਆਪਣੇ ਵਿਚਾਰ ਦੱਸਣੇ ਸੀ, ਕਿਉਂਕਿ ਸਾਡੀ ਮੈਂਬਰਾਂ ਦੀ ਇੱਕ ਕਮੇਟੀ ਤਕਰੀਬਨ 2 ਕੁ ਦਿਨ ਪਹਿਲੇ ਮੀਟਿੰਗ ਹੋਈ ਸੀ ਲੁਧਿਆਣੇ ਦੇ ਵਿੱਚ, ਜਿਹਦੇ ਵਿੱਚ ਅਸੀਂ ਸਾਰਿਆਂ ਨੇ ਰਲ ਕੇ ਫੈਸਲਾ ਕੀਤਾ ਸੀ ਔਰ ਉਸ ਫੈਸਲੇ ਦੇ ਅਧੀਨ ਅਸੀਂ ਅੱਜ ਚਾਰ ਮੈਂਬਰ ਪ੍ਰਧਾਨ ਸਾਹਿਬ ਨੂੰ ਇਸ ਗੱਲ ਦੇ ਰੂਬਰੂ ਕਰਨ ਆਏ ਹਾਂ।
ਲੈਟਰ ਆ ਇਹ ਅਸੀਂ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਨਾਲੋਂ ਲਿਖ ਕੇ, ਜਿਸ ਤਰ੍ਹਾਂ ਬੀਬੀ ਜੀ ਨੇ ਕਿਹਾ ਹੈ ਕਿ ਕਿਉਂਕਿ ਜਿਹੜੇ ਸੱਤ ਮੈਂਬਰੀ ਕਮੇਟੀ ਤੋਂ ਬਾਦਲ ਧੜਾ ਭਗੌੜਾ ਹੋਇਆ, ਸਾਡਾ ਚੋਣ ਨਿਸ਼ਾਨ ਖੁੱਸ ਜਾਣਾ ਜੇ ਅਸੀਂ ਸੱਤ ਮੈਂਬਰੀ ਕਮੇਟੀ ਤੋਂ ਭਰਤੀ ਕਰਾਈ। ਤੇ ਜੇ ਇੱਥੇ ਇਸੇ ਹੀ ਧਾਰਮਿਕ ਸਥਾਨ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇੱਕ ਪ੍ਰਧਾਨ ਦੀ ਚੋਣ ਕਰਨਗੇ, ਫਿਰ ਵੀ ਤਾਂ ਤੱਕੜੀ ਚੋਣ ਨਿਸ਼ਾਨ ਨੂੰ ਖਤਰਾ ਨਾ। ਅਸੀਂ ਉਹਨਾਂ ਦੇ ਖਤਰੇ ਨੂੰ ਮਤਲਬ ਹਟਾਉਣ ਵਾਸਤੇ ਆਏ ਆ ਵੀ ਤੁਸੀਂ ਇੱਥੇ ਨਾ ਮਤਲਬ ਇਹ ਕਰੋ, ਕਿਉਂਕਿ ਜੇ ਇੱਥੇ ਕਰੋਗੇ ਤੁਹਾਡਾ ਚੋਣ ਨਿਸ਼ਾਨ ਖੁੱਸ ਜਾਣਾ, ਤੱਕੜੀ ਦਾ ਚੋਣ ਨਿਸ਼ਾਨ। ਇਸ ਕਰਕੇ ਤੁਸੀਂ ਕਿਉਂਕਿ ਮੰਨਦੇ ਤਾਂ ਹੈ ਨਹੀਂ ਨਾ ਅਕਾਲ ਤਖਤ ਸਾਹਿਬ ਦੀ ਮੰਨੀ ਨਾ ਧਾਰਮਿਕ ਤੌਰ ਤੇ ਇੱਥੇ, ਤੇ ਤੁਸੀਂ ਆਪਣਾ ਜਿਹੜਾ ਜਨਰਲ ਇਜਲਾਸ ਹੈ ਕਿਤੇ ਉਹ ਥਾਂ ਤੇ ਕਰੋ ਜਿੱਥੇ ਚੋਣ ਨਿਸ਼ਾਨ ਬਰਕਰਾਰ ਰਵੇ। ਅਕਾਲੀ ਦਲ ਦੀ ਸਿਰਜਣਾ ਤਾਂ 1920 ਚ ਜਿਹੜੀ ਹੋਈ ਸੀ, ਉਹ ਉੱਥੇ ਅਕਾਲ ਤਖਤ ਸਾਹਿਬ ਤੇ ਹੋਈ ਸੀ, ਸ਼੍ਰੋਮਣੀ ਕਮੇਟੀ ਦੀ ਹੋਈ ਸੀ ਔਰ ਤੇਜਾ ਸਿੰਘ ਸਮੁੰਦਰੀ ਹਾਲ ਚ ਪੰਥ ਦੇ ਜਿੰਨੇ ਵੱਡੇ ਇਜਲਾਸ ਫੈਸਲੇ ਹੋਏ ਆ, ਉਹ ਇਸੇ ਹੀ ਮਹਾਨ ਸਥਾਨ ਤੇ ਹੋਏ ਆ। ਸੋ ਅੱਜ ਗੁਰਦੁਆਰਿਆਂ ਵਿੱਚ ਡੈਲੀਗੇਟ ਚੁਣੇ ਗਏ ਆ, ਉਹ ਵੀ ਤਾਂ ਖਤਰਾ ਹੈ ਨਾ ਕਿਤੇ ਚੋਣ ਨਿਸ਼ਾਨ ਨਾ ਹੋ ਜੇ। ਅੱਜ ਜਿਹਨੇ ਡੈਲੀਗੇਟ ਇਜਲਾਸ ਹੋਇਆ ਨਾ, ਅੱਜ ਜਿਹੜੇ ਇਹਨਾਂ ਨੇ ਕੀਤੇ ਡੈਲੀਗੇਟ ਚੁਣੇ ਆ, ਉਹ ਵੱਖ-ਵੱਖ ਗੁਰਦੁਆਰਿਆਂ ਦੀਆਂ ਤੁਸੀਂ ਰੋਜ਼ ਹੀ ਤਸਵੀਰਾਂ ਵੇਖੀਆਂ ਨੇ। ਉੱਥੇ ਨਹੀਂ ਇਹ ਚੋਣ ਨਿਸ਼ਾਨ ਜਿਹੜਾ ਇਹ ਖਤਮ ਹੁੰਦਾ, ਉੱਥੇ ਵੀ ਤਾਂ ਚੋਣ ਨਿਸ਼ਾਨ ਨੂੰ ਖਤਰਾ ਹੈ ਨਾ। ਸੋ ਅਸੀਂ ਆਂਹਦੇ ਉਹਨਾਂ ਨੂੰ ਕੋਈ ਖਤਰੇ 'ਚ ਨਾ ਕਿਤੇ ਪੈ ਜਾਣ, ਉਸ ਖਤਰੇ ਤੋਂ ਅਸੀਂ ਉਹਨਾਂ ਨੂੰ ਸੁਚੇਤ ਕਰਨ ਆਏ ਆ ਵੀ ਤੁਹਾਡਾ ਚੋਣ ਨਿਸ਼ਾਨ ਜਿਹੜਾ ਹੈ ਉਹ ਬਜਣਾ ਨਹੀਂਗਾ, ਤੁਸੀਂ ਜਾ ਕੇ ਬਾਹਰ ਕਰ ਲਓ, ਕਿਉਂਕਿ ਇੱਥੇ ਕਰੋਗੇ ਧਾਰਮਿਕ ਸਥਾਨ ਆ ਤੇ ਚੋਣ ਨਿਸ਼ਾਨ ਉਹਨਾਂ ਦਾ ਖਤਰਾ ਹੋਏ ਨਾ। ਸੋ ਅਸੀਂ ਇਹ ਕਰਕੇ ਆ ਚਿੱਠੀ ਜਿਹੜੀ ਦੇ ਕੇ ਆਏ ਆ ਗਾਉਂ ਉਹਨਾਂ ਨੂੰ ਵੀ ਤੁਸੀਂ ਇੱਥੇ ਨਾ ਕਰੋ ਔਰ ਤੁਸੀਂ ਜਾ ਕੇ ਉੱਥੇ ਕਰੋ ਆਪਦਾ ਜਨਰਲ ਇਜਲਾਸ ਜਿੱਥੇ ਚੋਣ ਨਿਸ਼ਾਨ ਨੂੰ ਖਤਰਾ ਨਾ ਹੋਵੇ ਔਰ ਅਕਾਲ ਤਖਤ ਦੀ ਛੋਹ ਨਾ ਹੋਵੇ, ਕਿਤੇ ਧਾਰਮਿਕ ਤੌਰ ਤੇ ਕਿਤੇ ਅਕਾਲੀ ਦਲ ਨੂੰ ਕਿਤੇ ਇਹ ਨਾ ਹੋਵੇ ਕੋਈ ਨਾਲ ਕੋਈ ਹੱਥ ਲੱਗ ਕੇ ਕੋਈ ਅਕਾਲੀ ਦਲ ਨੂੰ ਕੋਈ ਧਾਰਮਿਕ ਕਰ ਦਿੰਦਾ ਹੋਵੇ। ਇਹੋ ਜਿਹੀ ਗੱਲ ਤੋਂ ਅਸੀਂ ਉਹਨਾਂ ਨੂੰ ਅਵੇਅਰ ਕਰਨ ਵਾਸਤੇ ਇਹ ਚਿੱਠੀ ਅਸੀਂ ਇੱਥੇ ਰਸੀਟ ਕਰਾਤੀ ਆ ਔਰ ਇਹ ਉਹਨਾਂ ਨੂੰ ਅਸੀਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿਉਂਕਿ ਸ਼੍ਰੋਮਣੀ ਕਮੇਟੀ ਸਾਰੇ ਸਿੱਖਾਂ ਦੀ ਆ, ਉਹ ਇੱਕ ਧੜੇ ਦੀ ਨਹੀਂ ਗੀ ਵੀ ਬਾਦਲ ਧੜੇ ਦੀ ਇਕੱਲੀ। ਸ਼੍ਰੋਮਣੀ ਕਮੇਟੀ ਸਾਰੇ ਸਿੱਖਾਂ ਦੀ ਨੁਮਾਇੰਦਗੀ ਕਰਦੀ ਆ, ਸਾਰੇ ਸਿੱਖਾਂ ਦੀਆਂ ਭਾਵਨਾਵਾਂ ਦੀ ਉਹ ਜਿਹੜਾ ਹੈ ਪ੍ਰਗਟਾਓ ਕਰਦੀ ਆ। ਸੋ ਇਸ ਕਰਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਆ ਕਿ ਉਹ ਇੱਕ ਧੜੇ ਦਾ ਇੱਥੇ ਜਨਰਲ ਇਜਲਾਸ ਨਾ ਹੋਣ ਦੇਣ, ਤਾਂ ਕਿ ਉਹਨਾਂ ਦਾ ਚੋਣ ਨਿਸ਼ਾਨ ਵੀ ਨਾ ਜਿਹੜਾ ਹੈ ਉਹ ਖਤਮ ਹੋਵੇ ਤੇ ਨਾਲੇ ਉਹਨਾਂ ਨੂੰ ਜਿਹੜਾ ਉੱਪਰ ਚੋਣ ਨਿਸ਼ਾਨ ਉਹਦਾ ਖਤਰਾ ਚੋਣ ਕਮਿਸ਼ਨ ਦਾ, ਉਹ ਵੀ ਉਹਨਾਂ ਦਾ ਟਲ ਜਾਵੇ।
ਤੁਹਾਨੂੰ ਲੱਗਦਾ ਨਹੀਂ ਕਿ ਜਾਣਬੁੱਝ ਕੇ ਇੱਥੇ ਕੀਤਾ ਜਾ ਰਿਹਾ ਹੈ ਤਾਂ ਜੋ ਕਿ ਜੋ ਬਾਗੀ ਧੜਾ ਹੈ ਉਹ ਨਾ ਪਹੁੰਚ ਸਕੇ ਇੱਥੇ, ਕਿਉਂਕਿ ਬਹੁਤ ਸਾਰੇ
ਨਹੀਂ, ਇਹ ਨਹੀਂ ਗੱਲ। ਇੱਥੇ ਜਿੰਨੇ ਜਿਹੜੇ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਜਦੋਂ ਤੋਂ ਬਣਿਆ ਸੀ ਨਾ, 20 ਤੋਂ 21 ਤੋਂ ਸ਼ੁਰੂ ਤੋਂ, ਉਹ ਜਨਰਲ ਇਜਲਾਸ ਇੱਥੇ ਹੁੰਦੇ ਰਹੇ ਨੇ, ਪਰ ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਲੋਕਾਂ ਦੇ ਇੱਥੇ ਜਿਹੜੇ ਆ ਜਨਰਲ ਇਜਲਾਸ ਹੁੰਦੇ ਰਹੇ।
ਸਿੰਘ ਬਾਦਲ ਅਕਾਲ ਤਖਤ ਸਾਹਿਬ ਤੋਂ ਸਮਰਪਿਤ।
ਉਹ ਭਗੌੜਾ ਆ ਗਿਆ ਨਾ ਅਕਾਲੀ ਦਲ ਤੋਂ, ਕਿਉਂਕਿ ਉਹਨਾਂ ਨੇ ਭਰਤੀ ਨਹੀਂ ਅਕਾਲ ਤਖਤ ਸਾਹਿਬ ਦੇ ਕਹਿਣ ਤੇ ਜਿਹੜੀ ਉਹ ਕਰਾਈ। ਉਹ ਕਹਿੰਦੇ ਜੇ ਅਕਾਲ ਤਖਤ ਸਾਹਿਬ ਦੀ ਬਣੀ ਕਮੇਟੀ ਭਰਤੀ ਕਰਦੀ ਆ ਨਾ, ਤੇ ਚੋਣ ਕਮਿਸ਼ਨ ਸਾਡਾ ਜਿਹੜਾ ਹੈ ਉਹ ਆਪਣਾ ਚੋਣ ਉਹਨੂੰ ਰੱਦ ਕਰਦਾ।
ਲੇਕਿਨ ਉਹ ਕਹਿੰਦੇ ਕਿ 27 ਲੱਖ ਲੋਕਾਂ ਨੇ ਮੈਂਬਰਸ਼ਿਪ ਲਿੱਤੀ ਹੈ ਜੀ।
ਵੇਖੋ, ਕਹਿਣ ਨੂੰ ਜਿੰਨਾ ਮਰਜ਼ੀ ਕਹੀ ਜਾਣ, ਕਿਉਂਕਿ ਇੱਕ ਲਿਸਟ ਫੜ ਕੇ ਕੋਈ ਬੰਦਾ ਜਿਹੜਾ ਹੈ ਇਲਾਕੇ ਦਾ ਜਿਹੜਾ ਬਣਾਇਆ ਉਹਨਾਂ ਨੇ, ਚੋਣ ਇੰਚਾਰਜ ਬਣਾਇਆ, ਚਾਹੇ ਆਪਣਾ ਹਲਕਾ ਇੰਚਾਰਜ ਬਣਾਇਆ, ਚਾਹੇ ਸਾਬਕਾ ਐਮਐਲਏ ਆ, ਉਹ ਜਿੰਨੀ ਮਰਜ਼ੀ ਪੈਸੇ ਇਕੱਠੇ ਕਰਨੇ ਹੁੰਦੇ ਆ, ਉਹ ਅੱਗੇ ਵੀ ਇਸ ਤਰ੍ਹਾਂ ਇਹ ਚੱਲਦਾ ਰਿਹਾ ਸਿਸਟਮ, ਤੇ ਜਿੰਨੀ ਮਰਜ਼ੀ ਕਹਿ ਦੇਣ। ਹੁਣ ਇਸ ਵੇਲੇ ਜਿਹੜੀ ਆਪਣੇ ਪੰਜ ਮੈਂਬਰੀ ਕਮੇਟੀ ਹੈ, ਉਹਦੀ 12 ਲੱਖ ਤੋਂ ਵੱਧ ਭਰਤੀ ਜਿਹੜੀ ਹੋ ਚੁੱਕੀ, ਲੋਕੀ ਲੈ ਚੁੱਕੇ, ਦਿਨ ਵੀ ਥੋੜੇ ਹੋਏ ਆ। ਸੋ ਇਹ ਭਰਤੀ ਜਿਹੜੀ ਉਹ ਹੈ ਜਿਹੜੀ ਆਮ ਮੁਹਾਰੇ ਲੋਕ ਕਰਨ।
ਤੁਸੀਂ ਚਾਹੁੰਦੇ ਕਿ ਜਨਤਕ ਹੋਣੇ ਚਾਹੀਦੇ ਨਾਮ ਜਿੰਨੇ ਵੀ ਲੋਕ ਆ ਵੈਬਸਾਈਟ ਤੇ?
ਨਹੀਂ, ਉਹਨਾਂ ਨੇ ਪਹਿਲਾਂ ਜਿਹੜੇ ਉਹ ਦੱਸਣ ਵੀ ਆਧਾਰ ਕਾਰਡ ਕਿਹਦੇ ਨਾਲ ਲਿਆ ਗਿਆ ਔਰ ਕਿਹਦੀ ਭਰਤੀ ਕੀਤੀ ਗਈ ਆ, ਉਹ ਤੇ ਕਿਹੜੇ ਉਹ ਦੱਸਣੇ ਚਾਹੀਦੇ ਆ।
ਜਨਤਕ ਹੋਣੇ ਚਾਹੀਦੇ।
ਬਿਲਕੁਲ ਦੱਸਣਾ ਚਾਹੀਦਾ।
ਤੁਸੀਂ ਵੀ ਕਰੋਗੇ ਤੁਹਾਡੀ?
ਅਸੀਂ ਤਾਂ ਮਤਲਬ ਕਰ ਹੀ ਉਹ ਰਹੇ ਆ ਜਿਹੜੇ ਆਧਾਰ ਕਾਰਡ ਨਾਲ ਕਰ ਰਹੇ, ਦੂਸਰੀ ਭਰਤੀ ਨਹੀਂ ਕਰ ਰਹੇ। ਫਿਰ ਅਸੀਂ ਪੈਸਾ ਨਹੀਂ ਕੋਈ ਲੈ ਰਹੇ।
ਠੀਕ ਹੈ।
ਉਤਰੇ ਭਰਤੀ ਕਰ ਰਹੇ ਆ। ਆਮ ਮੁਹਾਰੇ ਲੋਕ ਜਿਹੜੇ ਆਣ ਕੇ ਆ ਇਸ ਮੁਹਿੰਮ 'ਚ ਸ਼ਾਮਲ ਹੋ ਰਹੇ ਆ। ਮੈਂ ਬਾਕੀ ਜਿਹੜੇ ਰਹਿੰਦੇ ਨੇ ਲੋਕ, ਉਹਨਾਂ ਜਿਨ੍ਹਾਂ 'ਚ ਇੱਕ ਪਰਚੀਆਂ ਅਜੇ ਨਹੀਂ ਪਹੁੰਚ ਸਕੀਆਂ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਹਰ ਇੱਕ ਥਾਂ ਤੇ, ਸਥਾਨ ਤੇ ਇਹ ਸਾਡੀਆਂ ਜਿਹੜੀਆਂ ਪਰਚੀਆਂ ਨੇ ਅਕਾਲ ਤਖਤ ਸਾਹਿਬ ਤੋਂ ਸਮਰਪਿਤ ਜਥੇਬੰਦੀ ਦੀਆਂ, ਉਹ amritsar ਸਾਹਿਬ ਦੇ ਵਿੱਚ ਇੱਕ ਦਫ਼ਤਰ ਖੋਲ੍ਹਤਾ ਹੈ ਗੋਲਡਨ ਗੇਟ ਦੇ ਲਾਗੇ, ਦਰਸ਼ਨ ਐਵਨਿਊ 35 ਨੰਬਰ ਕੋਠੀ ਹੈ, ਉੱਥੋਂ ਆਣ ਕੇ ਉਹ ਪਰਚੀਆਂ ਜਿਹੜੀਆਂ ਨੇ ਉਹ ਹਾਸਲ ਕਰ ਸਕਦੇ।